ਮੇਨ ਲਾਈਨ ਬਣਾ ਕੇ ਗਾਣਾ ਬਣਾਏ ਹੋਏ ਨੇ। ਆਹ ਚੀਜ਼ ਦਾ ਮੈਨੂੰ ਪ੍ਰੂਫ ਦੇ ਦਿੱਤਾ ਜਾਵੇ ਵੀ।
ਤਾਂ ਰੱਬ ਨੇ, ਦੂਜਾ ਰੱਬ ਨੇ।
ਹਾਂ, ਕਮੈਂਟ ਮੇਰੇ ਨਾਂ ਦੇ ਆ ਰਹੇ ਨੇ, ਕਮੈਂਟ ਵੀ ਡਿਲੀਟ ਕਰੀ ਜਾਂਦੇ, ਉਹ ਫਿਰ ਕਰੀ ਜਾਂਦੇ, ਕਿੰਨੇ ਕੁ ਡਿਲੀਟ ਕਰ ਦੇਣਗੇ।
ਹਾਂਜੀ ਮਿੱਤਰੋ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਕੀ ਹਾਲ ਚਾਲ ਨੇ ਤੁਹਾਡੇ? ਉਮੀਦ ਕਰਦੇ ਸਾਰੇ ਠੀਕ ਠਾਕ ਹੋਵੋਗੇ। ਤੇ ਅੱਜ ਆਪਾਂ ਬਾਈ satgur nagla, ਜਿਹਨੇ ਕਿ purana punjab ਦੇ ਚਾਰ ਭਾਗ ਲਿਖੇ ਨੇ ਤੇ ਵਿਰਾਸਤ ਸੰਧੂ ਵੱਲੋਂ ਜਿਹੜੇ ਉਹ ਚਾਰ ਭਾਗ ਨੇ ਗਾਏ ਗਏ ਨੇ, ਤੇ ਇੱਕ ਸੋਸ਼ਲ ਮੀਡੀਆ ਦੇ ਉੱਪਰ ਇਸ ਟਾਈਮ ਦੇ ਉੱਪਰ ਪੂਰਾ ਹੱਲਾ ਗੁੱਲਾ ਮੱਚ ਰਿਹਾ ਹੈਗਾ, ਕਿਉਂਕਿ ਜਦੋਂ ਲਾਭ ਹੀਰੇ ਦਾ ਕੋਈ ਵੀ ਗਾਣਾ ਆਉਂਦਾ ਹੈਗਾ ਤਾਂ ਸੋਸ਼ਲ ਮੀਡੀਆ ਤੇ ਬਹੁਤ ਚੱਲਦਾ ਹੈ। ਜਿਹੜੀਆਂ ਉਹਦੀਆਂ ਹੁੱਕ ਲਾਈਨਾਂ ਹੁੰਦੀਆਂ ਨੇ, ਉਹਦੇ ਉੱਪਰ ਮੈਨੂੰ ਲੱਗਦਾ ਵੀ ਮਿਲੀਅਨ ਦੇ ਵਿੱਚ ਰੀਲਾਂ ਬਣ ਜਾਂਦੀਆਂ, ਜਿਹੜਾ ਹੁੱਕ ਗਾਣੇ ਦੀ ਹੁੱਕ ਹੁੰਦੀ ਆ, ਮੇਨ ਟਾਈਟਲ ਜਿਹਨੂੰ ਆਪਾਂ ਕਹਿ ਦਿੰਦੇ ਹਾਂ ਗਾਣੇ ਦਾ। ਤੇ ਇੱਕੋ ਗਾਣੇ ਨੂੰ ਲੈ ਕੇ ਬੀਪੀ ਦੀਆਂ ਖਾਂਦੇ ਗੋਲੀਆਂ, ਇੱਕ ਜਿਹੜਾ ਗਾਣਾ ਹੁਣੀ ਰਿਲੀਜ਼ ਹੋਇਆ ਹੈਗਾ, ਤੇ ਜਿਹੜਾ ਬਾਈ satgur nagla ਹੈ, ਇਹ ਉਹ ਗਾਣੇ ਦਾ ਰਾਈਟਰ ਕਹਿ ਰਿਹਾ ਵੀ ਮੈਂ ਆ, ਤੇ ਇੱਕ ਬਾਈ ਜਿਹਨੇ ਗਾਣਾ ਲਿਖਿਆ ਹੈਗਾ ਉਹ ਕਹਿ ਰਿਹਾ ਵੀ ਮੈਂ ਆ। ਅੱਜ ਆਪਾਂ ਉਸ ਗੱਲ ਨੂੰ ਲੈ ਕੇ ਬਾਈ satgur nagla ਦੀ ਇੰਟਰਵਿਊ ਕਰ ਰਹੇ ਹਾਂ ਤੇ ਇਹਨਾਂ ਦੇ ਵਿਚਾਰ ਪੁੱਛ ਰਹੇ ਹਾਂ ਉਹ ਗਾਣੇ ਬਾਰੇ, ਇਹਨਾਂ ਕੋਲੇ ਕੀ ਪ੍ਰੂਫ ਹੈ ਉਹ ਗਾਣੇ ਦਾ, ਤੇ ਉਸ ਚੀਜ਼ ਨੂੰ ਲੈ ਕੇ ਆਪਾਂ ਬਾਈ ਨਾਲ ਅੱਜ ਗੱਲਬਾਤ ਕਰਾਂਗੇ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ, ਸਵਾਗਤ ਹੈ ਬਾਈ ਜੀ ਚੈਨਲ ਤੇ।
ਸਤਿ ਸ਼੍ਰੀ ਅਕਾਲ ਬਾਈ ਜੀ। ਹਾਂਜੀ, ਤੁਹਾਡਾ ਬਹੁਤ ਬਹੁਤ ਵੀਰੇ।
ਤੇ ਬਾਈ ਜੀ ਗੱਲ ਕਰ ਰਹੇ ਸੀਗੇ ਜਿਹੜਾ ਹੁਣ ਗਾਣਾ ਰਿਲੀਜ਼ ਹੋਇਆ ਹੈਗਾ ਤਾਜ਼ਾ ਤਾਜੀ, labh heera ਸਾਹਿਬ ਨੇ ਗਾਇਆ ਹੈਗਾ ਬੀਪੀ ਦੀਆਂ ਖਾਂਦੇ ਗੋਲੀਆਂ, ਤੇ ਤੁਸੀਂ ਉਹਦਾ ਦਾਅਵਾ ਕਹਿ ਰਹੇ ਹੋ ਵੀ ਗਾਣਾ ਮੇਰਾ ਲਿਖਿਆ ਹੋਇਆ।
ਹਾਂਜੀ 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 ਹਾਂਜੀ, ਮੈਂ ਪੂਰਾ ਗਾਣਾ ਨਹੀਂ ਕਹਿ ਰਿਹਾ ਵੀ, ਮਤਲਬ ਮੈਂ ਹੁੱਕ ਲਾਈਨਾਂ ਕਹਿ ਰਿਹਾ।
ਅੱਛਾ ਜੀ, ਹੁੱਕ ਲੈਣਾ।
ਹਾਂਜੀ, ਮੈਂ ਤੁਹਾਨੂੰ ਸੁਣਾਉਣਾ ਵੀ ਜਦੋਂ ਮੇਰੇ ਕੋਲ ਉਹ, ਸ਼ਾਇਦ ਮੈਂ ਤੁਹਾਨੂੰ ਉਦੋਂ ਵੀ ਸੁਣਾਈਆਂ ਸੀ ਜਦੋਂ ਆਪਣੀ ਇੰਟਰਵਿਊ ਹੋਈ ਸੀ, ਉਦੋਂ ਵੀ ਮੈਂ ਤੁਹਾਨੂੰ ਸੁਣਾਈਆਂ ਸੀ।
ਹਾਂਜੀ ਹਾਂ, 6 ਮਹੀਨੇ ਪਹਿਲਾਂ ਆਪਾਂ ਇੰਟਰਵਿਊ ਕੀਤੀ ਤੁਹਾਡੀ। ਹਾਂਜੀ ਹਾਂਜੀ,
ਉਹਦੇ ਵਿੱਚ ਜਿਹੜੀ ਇੱਕ ਇੱਕ ਅੰਤਰਾ ਮੈਨੇ ਬਣਾ ਕੇ, ਬਿੰਦਰ ਮਾਨ ਆ ਮੁੰਡਾ, ਲਿਖਾਰੀ ਆ ਉਹ ਵੀ ਵਧੀਆ, ਆਪਣਾ ਮਿੱਤਰ ਆ ਉਹ।
ਠੀਕ ਹੈ ਜੀ, ਠੀਕ ਹੈ ਜੀ, ਓਕੇ,
ਮੈਂ ਅਜੇ ਤੱਕ ਕਿਸੇ ਮਤਲਬ music ਡਾਇਰੈਕਟਰ ਨੂੰ ਇਸ ਤਰ੍ਹਾਂ ਆਪਣੀਆਂ ਲਾਈਨਾਂ ਨਹੀਂ ਭੇਜੀਆਂ।
ਠੀਕ ਹੈ ਜੀ,
ਮੈਂ ਤਾਂ ਸਿੱਧਾ ਮਤਲਬ ਕਲਾਕਾਰ ਨੂੰ ਗਾਣਾ ਦਿੰਦਾ, ਉਹ ਆਪ ਹੀ ਕਰਵਾ ਲੈਂਦਾ ਸੈੱਟ।
ਆਪ ਹੀ ਕਰਵਾ ਲੈਂਦੇ।
ਉਹ ਬਿੰਦਰ ਮਾਨ ਮੈਨੂੰ ਕਹਿਣ ਲੱਗਿਆ ਕਿ ਅਸੀਂ ਇੱਕ ਦੂਜੇ ਨਾਲ ਸ਼ੇਅਰ ਕਰ ਲੈਂਦੇ ਹਾਂ, ਚੱਲ ਵੀ ਮੈਂ ਆਹ ਲਿਖਿਆ ਤਾਂ ਆਹ ਲਿਖਿਆ, ਹਨਾ।
ਠੀਕ ਹੈ, ਚਲੋ ਸਾਂਝ ਹੁੰਦੀ ਹੈ ਕਿਤੇ ਦਿਲ ਦੀ।
ਮੈਂ ਜਦ ਹਾਂਜੀ ਹਾਂਜੀ, ਕਿਉਂਕਿ ਇੱਕ ਦੂਜੇ ਤੇ ਵਿਸ਼ਵਾਸ ਤਾਂ ਜ਼ਰੂਰੀ ਹੈ।
ਹੂੰ, ਵਿਸ਼ਵਾਸ ਹੈ ਜੀ, ਹਾਂ, ਵਿਸ਼ਵਾਸ ਨਾਲ ਹੀ ਚੱਲਦਾ।
ਮੇਰੇ ਕੋਲੇ ਜਦੋਂ ਮੈਂ ਤਿੰਨ ਅੰਤਰੇ ਸੀ, ਤਿੰਨੇ ਅਲੱਗ-ਅਲੱਗ ਗਾਣਿਆਂ ਦੇ ਸੀਗੇ।
ਠੀਕ ਹੈ ਜੀ,
ਉਹਨਾਂ ਦੇ ਵਿੱਚੋਂ ਜਿਹੜਾ ਇਹ ਆ, ਇਹ ਸ਼ੁਰੂ ਕੀਤਾ ਹੋਇਆ ਸੀ, ਗੱਭਰੂ ਦੇ ਗੋਲੀ ਕਿੱਥੋਂ ਮਾਰ ਦੇਣਗੇ, ਬੀਪੀ ਦੀਆਂ ਜਿਹੜੇ ਨੇ ਤਖਾਂਦੇ ਗੋਲੀਆਂ, ਆਇਆ ਜਦੋਂ ਅੱਤ ਦਾ ਤੂਫਾਨ ਬਣ ਕੇ, ਸਿਰੇ ਦੀਆਂ ਦੁੱਕੀਆਂ ਪੈਰਾਂ 'ਚ ਰੋਲੀਆਂ, ਸਿੱਧੇ ਨਾਲ ਸਿੱਧਾ ਜਿਹਾ ਹਿਸਾਬ ਰੱਖਿਆ, ਟੱਕਰੇ ਜੇ ਟੇਢਾ ਪੈਂਦਾ ਪੇਚਾ ਬੱਲੀਏ, ਮਹਿਫਲਾਂ 'ਚੋਂ ਵੈਰੀ ਏਦਾਂ ਬਾਹਰ ਰੱਖਿਆ, ਪਿੰਡੋਂ ਬਾਹਰ ਹੁੰਦਾ ਜਿਵੇਂ ਠੇਕਾ ਬੱਲੀਏ।
ਹਾਂਜੀ, ਹੂੰ, ਠੀਕ, ਠੀਕ ਹੈ ਜੀ, ਵਾਹ ਜੀ ਵਾਹ ਜੀ, ਅੱਛਾ,
ਜਦੋਂ ਮੈਂ ਉਹਨੂੰ ਸੁਣਾਇਆ ਸੀ, ਕਹਿੰਦਾ ਬਈ labh heera ਪੱਕਾ ਕਰੂਗਾ ਹੀ ਕਰੂਗਾ।
ਠੀਕ ਹੈ ਜੀ।
ਠੀਕ ਹੈ, ਤਾਂ ਉਹਨਾਂ ਨੇ
ਕਿਉਂਕਿ labh heera ਸਾਹਿਬ ਜਿਹੜਾ ਗਾਣੇ ਇਸ ਤਰ੍ਹਾਂ ਦੇ ਕਰਦੇ ਆ ਉਹ, ਹਨਾ, ਜਿਹੜੇ ਜਮਾ ਵੱਜਣ ਆਇਆ ਛਾਤੀ 'ਚ, ਹਾਂ
ਹਾਂਜੀ ਹਾਂਜੀ ਹਾਂ, ਈਵਨ ਕਿ ਮੈਂ ਤੁਹਾਨੂੰ ਵਿੱਚੋਂ ਦੱਸਦਾ ਵੀ ਜਦੋਂ ਬਾਈ ਜੀ ਨਾਲ ਗੱਲ ਹੋਈ, ਲਾਭ ਹੀਰੇ ਨਾਲ, ਹਨਾ, ਕੱਲ੍ਹ ਮੇਰੀ ਗੱਲ ਹੋਈ, ਉਦੋਂ ਵੀ ਮੈਂ ਜਦੋਂ ਉਹਨਾਂ ਨੂੰ ਇਹ ਲਾਈਨਾਂ ਸੁਣਾਈਆਂ ਤਾਂ ਉਹਨਾਂ ਨੇ ਕਿਹਾ ਵੀ ਵਾਕਈ ਇਹ ਲਾਈਨਾਂ ਬਹੁਤ ਸੋਹਣੀਆਂ ਨੇ ਇਸ ਗਾਣੇ ਦੀਆਂ, ਜਿਹੜੀਆਂ ਠੇਕੇ ਵਾਲੀਆਂ ਲਾਈਨਾਂ ਉਹ ਵੀ ਵਧੀਆ, ਚਲੋ ਉੱਪਰਲੀਆਂ ਤਾਂ ਹੁਣ ਜਿਹੜੀਆਂ ਹੋਈ ਗਈਆਂ ਹੋਈ ਗਈਆਂ।
ਹਾਂ, ਹਾਂਜੀ, ਠੀਕ ਹੈ ਜੀ, ਠੀਕ ਹੈ ਜੀ, ਓਕੇ।
ਤਾਂ ਉਹ ਬਿੰਦ
ਅੱਛਾ, ਉਸ ਗਾਣੇ ਤੋਂ ਬਾਅਦ ਤੁਹਾਡੀ ਗੱਲ ਹੋਈ ਹੈ labh heera ਸਾਹਿਬ ਨਾਲ?
ਹਾਂਜੀ, ਕੱਲ੍ਹ ਹੋਈ ਹੈ ਮੇਰੀ ਗੱਲ।
ਅੱਛਾ, ਕੱਲ੍ਹ ਹੋਈ ਹੈ ਗੱਲ ਤੁਹਾਡੀ।
ਹਾਂਜੀ, ਉਹਨਾਂ ਨਾਲ ਗੱਲ ਕਾਫੀ, ਮੇਰਾ ਅੱਧੇ ਪੌਣੇ ਘੰਟੇ ਵਾਂਗੂ ਗੱਲ ਹੋਈ ਆ ਬਾਈ ਨਾਲ, ਲਾਭ ਹੀਰੇ ਨਾਲ, ਹਨਾ।
ਅੱਛਾ ਜੀ, ਠੀਕ ਹੈ।
ਉਹ ਉਹਨਾਂ ਨੇ
ਤੇ ਉਹਨਾਂ ਦੇ ਕੀ ਵਿਚਾਰ ਸੀ?
ਉਹਨਾਂ ਦੇ ਇਹੀ ਵਿਚਾਰ ਸੀ ਵੀ ਬਈ ਆਪਾਂ ਤੁਹਾਡੇ ਨਾਲ ਖੜ੍ਹੇ ਹਾਂ, ਵੀ ਜਿਹਨੇ ਵੀ ਉਹਨੇ ਰਾਈਟਰ ਨੇ ਇਹ ਕੰਮ ਕੀਤਾ, ਉਹ ਕੰਮ ਗਲਤ ਕੀਤਾ।
ਠੀਕ ਹੈ ਜੀ। ਠੀਕ ਹੈ ਜੀ।
ਠੀਕ ਹੈ, ਵੀ ਉਹਨਾਂ ਦੀ ਆਪਣੇ ਨਾਲ ਪੂਰੀ ਹਮਦਰਦੀ ਹੈ ਤੇ ਉਹਨਾਂ ਨੂੰ ਵੀ ਪਤਾ ਉਹ ਵੀ ਇੱਕ ਰਾਈਟਰ ਨੇ, ਰਾਈਟਰ ਨੇ ਵੀ।
ਠੀਕ ਹੈ ਜੀ। ਠੀਕ ਹੈ। ਰਾਈਟਰ ਇੱਕ ਰਾਈਟਰ ਦਾ ਦੁੱਖ ਸਮਝ ਸਕਦਾ, ਹਨਾ?
ਹਾਂਜੀ ਹਾਂਜੀ। ਤੇ ਦੂਸਰੀ ਗੱਲ ਜਿਹੜੀ ਮੈਂ ਤੁਹਾਨੂੰ ਆਪਾਂ ਗੱਲ ਜਿੱਥੋਂ ਸ਼ੁਰੂ ਕੀਤੀ ਹੋਈ ਸੀ ਪਹਿਲਾਂ, ਮੈਂ ਉਹੀ ਹਨਾ ਤੁਹਾਨੂੰ ਦੱਸਾਂ ਵੀ ਬਿੰਦਰ ਮਾਨ ਨੇ ਉਹ ਤਿੰਨੇ ਜਿਹੜੇ ਅੰਤਰੇ ਸੀ ਅਲੱਗ-ਅਲੱਗ ਗਾਣਿਆਂ ਦੇ, ਉਹ ਭੇਜ ਦਿੱਤੇ ਸੀ ਦੋ music ਡਾਇਰੈਕਟਰਾਂ ਨੂੰ।
ਹਾਂਜੀ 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 ਹਾਂਜੀ। ਠੀਕ ਹੈ ਜੀ।
ਆਪਾਂ ਚਲੋ ਉਹਨਾਂ ਦਾ ਨਾਂ ਨਹੀਂ ਲੈਂਦੇ ਹੈਗੇ, ਆਪਾਂ ਕਿਸੇ ਨੂੰ ਕਿਉਂ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ।
ਤੇ ਆਪਣਾ ਤਾਂ ਮੇਨ ਮਕਸਦ ਉਹਦੇ ਬੰਦੇ ਨਾਲ ਹੈ ਜਿਹਨੇ ਲਾਈਨਾਂ ਕੀਤੀਆਂ ਨੇ, ਚੱਕੀ ਚੋਰੀ ਕੀਤੀਆਂ ਨੇ।
ਜਿਹਨੇ ਚੋਰੀ ਕੀਤੀ ਹੈ। ਠੀਕ ਹੈ।
music ਡਾਇਰੈਕਟਰ ਦਾ ਇਹ ਹੁੰਦਾ ਜੀ ਕਈ ਵਾਰ, ਹੁਣ ਮੈਂ ਇੱਕ ਵਾਰੀ ਗਿਆ ਹਾਂ ਚੰਡੀਗੜ੍ਹ, music ਡਾਇਰੈਕਟਰ ਉਹ ਗਾਣਾ ਬਣਾ ਰਹੇ ਸੀ ਕੋਈ ਉਦੋਂ,
ਠੀਕ ਹੈ ਜੀ। ਠੀਕ ਹੈ ਜੀ।
ਬੇਗੀ ਇਹ ਗਾਣਾ ਬਣਾ ਰਹੇ ਸੀ ਉਹ ਕਿਸੇ ਮਤਲਬ ਸਿੰਗਰ ਦਾ।
ਠੀਕ ਹੈ ਜੀ।
ਹੁਣ ਮੈਂ ਉੱਥੇ ਉਹ ਸੁਣਿਆ ਆ ਉਹ ਗਾਣਾ, ਹੁਣ ਮੇਰਾ ਖਿਆਲ 2 ਕੁ ਮਹੀਨੇ ਪਹਿਲਾਂ ਆਇਆ, ਮੈਂ ਗਏ ਨੂੰ ਕਾਫੀ ਚਿਰ ਹੋ ਗਿਆ ਉਹਨੂੰ।
ਠੀਕ ਹੈ ਜੀ।
ਹੁਣ ਮੈਂ ਮੰਨ ਲਓ ਉੱਥੇ ਲਾਈਨਾਂ ਚੱਕ ਲਿਆਵਾਂ, ਉਹ ਤੋਂ ਆ ਕੇ ਲਾਈਨਾਂ ਬਣਾ ਦਾਂ, ਠੀਕ ਹੈ, ਹੁਣ ਉਹਨਾਂ ਨੂੰ ਕੀ ਪਤਾ ਲੱਗੂ ਉਰੇ ਕੌਣ ਆਇਆ ਸੀ ਹਨਾ।
ਬਣਾਦਾ। ਨਹੀਂ ਪਤਾ। ਠੀਕ ਹੈ ਜੀ।
ਤਾਂ ਇਹ ਚੀਜ਼ ਵੀ ਹੁੰਦੀ ਹੈ ਕਈ ਵਾਰ music ਡਾਇਰੈਕਟਰ ਨੂੰ ਵੀ ਨਹੀਂ ਪਤਾ ਹੁੰਦਾ ਹੁਣ ਰਾਈਟਰ ਕਿੱਥੋਂ ਕੀ ਚੀਜ਼ ਚੱਕਦਾ।
ਨਹੀਂ ਪਤਾ ਹੁੰਦਾ ਜੀ। ਹਾਂ, ਜਦੋਂ ਮੈਨੂੰ ਲੱਗਦਾ ਵੀ ਗਾਣਾ ਉੱਥੇ ਰਿਕਾਰਡ ਹੁੰਦਾ ਹੋਊਗਾ, ਪੰਜ ਸੱਤ ਬੰਦੇ ਤਾਂ ਹੁੰਦੇ ਹੀ ਨੇ, ਹਨਾ ਜੀ?
ਉਹ ਤਾਂ ਹੁੰਦੀ ਹੈ ਜੀ ਜੈਨੂਅਨ ਨਾ, ਮਤਲਬ ਇਦਾਂ ਵੀ ਹੋ ਜਾਂਦਾ, ਜ਼ਰੂਰੀ ਨਹੀਂ ਆਪਾਂ ਕਿਸੇ ਨੂੰ ਸੁਣਾਈਏ ਜਾਂ ਆਪਾਂ ਕਿਸੇ ਨੂੰ ਭੇਜੀਏ ਜਾਂ ਕੁਝ ਵੀ ਕਰੀਏ।
ਹਾਂ। ਠੀਕ ਹੈ ਜੀ। ਠੀਕ ਹੈ ਜੀ।
ਆਪਾਂ ਨੂੰ ਤਾਂ ਜਿਹੜਾ ਚੋਰ ਹੈ ਉਹ ਤਾਂ ਮੌਕਾ ਦੇਖਦਾ, ਉਹ ਤਾਂ ਚੱਕ ਹੀ ਲੈਣੀ ਉਹਨੇ, ਉਹਦਾ ਤਾਂ ਕੰਮ ਹੀ ਇਹੀ ਹੁੰਦਾ ਵੀ ਕਿਤੇ ਨਾ ਕਿਤੇ।
ਮੌਕਾ ਦੇ। ਹਾਂਜੀ।
ਬਾਕੀ ਜਦੋਂ ਮੈਂ ਇਹਨੂੰ ਭੇਜੀਆਂ ਉਦੋਂ ਬਾਅਦ ਇਹ ਹੈਗੀ ਗੱਲ ਹੈਗੀ ਹੈ 11 ਅਪ੍ਰੈਲ ਦੀ।
ਅੱਛਾ ਜੀ।
ਹਾਂ, ਜਦੋਂ ਆਪਣੀ ਇੰਟਰਵਿਊ ਹੋਈ, ਆਪਣੀ ਪਹਿਲਾਂ ਹੋਈ ਸੀ ਉਦੋਂ।
ਆਪਣੀ ਫਰਵਰੀ 'ਚ ਹੋਈ ਆ।
ਤੇ ਹਾਂ, ਗਾਣਾ ਮੇਰਾ ਮੇਲ ਆਈਡੀ ਤੇ ਰਜਿਸਟਰ ਹੈਗਾ 8 ਮਾਰਚ ਦਾ 24 ਦਾ।
ਹੂੰ। ਅੱਛਾ ਜੀ।
ਹਾਂਜੀ, 11 ਅਪ੍ਰੈਲ ਨੂੰ ਇਹ ਲਾਈਨਾਂ ਭੇਜੀਆਂ ਹੋਈਆਂ ਸੀ, ਮੇਰੇ ਕੋਲੇ ਆਪਣਾ WhatsApp proof ਵੀ ਹੈਗੇ ਨੇ, ਉਹਨਾਂ ਦੇ ਵੀ ਹੈਗੇ ਨੇ ਤੇ ਸਾਰਾ ਕੁਝ ਹੈਗਾ।
ਠੀਕ ਹੈ ਜੀ। ਠੀਕ ਹੈ ਜੀ।
ਜਦੋਂ ਹੁਣ ਚੌਥੇ ਗਾਣਾ ਜਦੋਂ ਇਹ ਆਇਆ, ਜਦੋਂ ਮੈਂ ਸ਼ਾਮ ਨੂੰ ਸੁਣਿਆ, ਮੈਂ ਕਿਹਾ ਬਾਈ ਮੇਥੋਂ ਬਿਨਾਂ ਹੀ ਬਾਈ ਨੇ ਪੁੱਛੇ ਗਾਣਾ ਕਰਤਾ, ਬਈ ਇਹ ਪੂਰਾ ਕਿਤੋਂ ਕਰਾਇਆ ਹੋਣਾ ਗਾਣਾ ਇਹ, ਮੈਨੂੰ ਐ ਤੀ ਚੱਲ ਕਿਸੇ ਤੋਂ ਪੂਰਾ ਕਰਾ ਲੈਂਦੇ ਹੋਣੇ ਕਈ ਵਾਰੀ।
ਹੂੰ। ਠੀਕ ਹੈ, ਠੀਕ ਹੈ, ਠੀਕ ਹੈ। ਹਾਂ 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 ਹਾਂ।
ਤੇ ਜਦੋਂ ਵਿੱਕੀ ਭੁੱਲਰ ਨਾਂ ਦੇਖਿਆ, ਫਿਰ ਮੈਂ music ਡਾਇਰੈਕਟਰ ਨੂੰ ਫੋਨ ਲਾਇਆ ਨਾਲ ਦੀ ਨਾਲ, ਤੇ ਉਹਨਾਂ ਨੇ ਵੀ ਮੇਰੇ ਨਾਲ ਗੱਲਬਾਤ ਕੀਤੀ।
ਅੱਛਾ ਅੱਛਾ ਜੀ।
ਮੈਂ ਉਹਨਾਂ ਨੂੰ ਦੱਸਿਆ ਵੀ ਮੇਰੇ ਕੋਲੇ ਗਾਣਾ 8 ਮਾਰਚ ਦਾ ਪਿਆ, ਤੁਹਾਡੇ ਕੋਲੇ ਗਾਣਾ ਕਦੋਂ ਦਾ? ਮੈਨੂੰ ਕਹਿੰਦੇ ਸਾਡੇ ਕੋਲੇ ਤਾਂ 2-3 ਸਾਲ ਦਾ ਇਹ ਗਾਣਾ ਪਿਆ।
ਅੱਛਾ ਜੀ।
ਮੈਂ ਕਿਹਾ ਤੁਹਾਡੇ ਕੋਲੇ 8 ਮਾਰਚ ਤੋਂ ਪਹਿਲਾਂ ਦਾ ਕੋਈ ਪ੍ਰੂਫ ਹੈਗਾ ਗਾਣੇ ਨੂੰ ਲੈ ਕੇ?
ਠੀਕ ਹੈ।
ਉਹਨਾਂ ਨੇ ਉਹ ਬਸ, ਹਾਂ, music ਡਾਇਰੈਕਟਰ ਨਾਲ, ਮੈਂ ਮਾਸਟਰ ਮਾਈਂਡ ਵਾਲੇ ਨਾਲ, ਮੁੰਡੇ ਨਾਲ, ਉਹਦੇ ਨਾਲ ਗੱਲ ਕੀਤੀ ਸੀ।
ਤੁਸੀਂ music ਡਾਇਰੈਕਟਰ ਨਾਲ ਕਰ ਰਹੇ ਸੀ ਗੱਲ ਇਹ? ਅੱਛਾ। ਠੀਕ ਹੈ ਜੀ। ਠੀਕ ਹੈ ਜੀ।
ਤੇ ਕਿਉਂਕਿ ਉਹਨਾਂ ਨੇ ਡਾਇਰੈਕਟ ਕੀਤਾ ਸੀ, ਨੰਬਰ ਵੀ ਉਹਨਾਂ ਤੋਂ ਮਿਲ ਸਕਦਾ ਸੀ ਰਾਈਟਰ ਦਾ। ਹੁਣ ਰਾਈਟਰ ਦਾ ਮੈਨੂੰ ਨੰਬਰ ਨਹੀਂ, ਪਹਿਲਾਂ ਮੈਂ ਰਾਈਟਰ ਨੂੰ ਹੀ ਲਾਉਣਾ ਸੀ, ਰਾਈਟਰ ਦਾ ਮੈਨੂੰ ਨੰਬਰ ਨਹੀਂ ਮਿਲਿਆ ਹੈਗਾ ਹਨਾ।
ਓਕੇ। ਠੀਕ ਹੈ। ਅੱਛਾ, ਰਾਈਟਰ ਨਾਲ ਵੀ ਕੋਈ ਗੱਲਬਾਤ ਹੋਈ?
ਬਾਅਦ ਚ ਉਹ ਮੈਂ ਦੱਸਦਾ ਹੀ, ਬਾਅਦ ਚ ਵੀ ਹੋਈ ਆ।
ਓਕੇ ਓਕੇ, ਠੀਕ ਹੈ, ਠੀਕ ਹੈ, ਹਾਂਜੀ।
ਤੇ music ਡਾਇਰੈਕਟਰ ਮੈਨੂੰ ਕਹਿਣ ਲੱਗਿਆ ਚੇਂਜ ਨਹੀਂ ਹੁੰਦੀਆਂ, ਚੇਂਜ ਮਿਲ ਜਾਂਦੀਆਂ ਨੇ, ਫਲਾਣਾ ਹੋ ਜਾਂਦੀਆਂ ਨੇ। ਮੈਂ ਕਿਹਾ ਮੈਂ ਵੀ ਪੋਇਟਰੀ ਪੜ੍ਹੀ ਹੈ, ਮੈਂ ਵੀ ਪੰਜਾਬੀ ਦਾ ਪ੍ਰੋਫੈਸਰ ਹਾਂ, ਮੈਨੂੰ ਪਤਾ ਕੀ ਲਾਈਨ ਮਿਲਦੀ ਆ ਕੀ ਨਹੀਂ ਮਿਲਦੀ।
ਠੀਕ ਹੈ। ਕੀ ਨਹੀਂ ਮਿਲਦੀ।
ਕਾਪੀ ਕਿੰਨੇ ਗਾਣੇ ਕਾਪੀ ਹੋਏ ਨੇ, ਉਹ ਕਾਪੀ ਹੋਏ ਹੋਏ ਨੇ ਮੇਲ ਤਾਂ।
ਹਾਂਜੀ, ਜਿਹੜੀ ਨਕਲ ਆ ਉਹ ਤਾਂ ਨਕਲ ਹੀ ਵੱਜੂਗੀ ਦੇਖੋ, ਹਨਾ?
ਮੈਂ ਤੁਹਾਨੂੰ ਦੱਸਦਾ, ਮੈਂ purana punjab ਗਾਣੇ ਦੇ ਵਿੱਚ ਲਿਖਿਆ ਸੀ, ਕਿਹਨੂੰ ਖੱਤ ਪਾਇਆ ਰਾਣੀ ਜਿੰਦ ਕੌਰ ਨੇ ਬੈਠਿਆ ਨਾ ਟਿਕ ਕੇ।
ਠੀਕ ਹੈ ਜੀ।
ਉਦੋਂ ਬਾਅਦ ਕਾਬਲ ਸਰੂਪ ਵਾਲੀ ਦਾ ਗਾਣਾ ਆਉਂਦਾ ਹੈ, ਅੰਤ ਵੇਲੇ ਕਿਹਨੂੰ ਚਿੱਠੀ ਲਿਖੀ ਜਿੰਦ ਕੌਰ ਨੇ। ਕਿੰਨਾ ਫਰਕ ਹੈ ਇਹਨਾਂ ਦੋਨਾਂ ਦੇ ਵਿੱਚ।
ਫਰਕ ਹੈਗਾ।
ਖਿਆਲ ਇੱਕੋ ਹੈ, ਪਰ ਲਿਖਿਆ ਤਾਂ ਨਹੀਂ ਮੇਰੇ ਵਰਗਾ ਉਹਨੇ, ਉਹਦੀ ਆਪਦੇ ਵਰਗੀ ਲੈਣਾ, ਮੇਰੀ ਆਪਦੇ ਵਰਗੀ।
ਹਾਂ, ਲਿਖਤ ਨਹੀਂ ਮਿਲਦੀ ਉਹਦੀ ਆਪਦੀ ਹੈ।
ਹਾਂ, ਕਾਪੀ ਕਰਕੇ ਹੋ ਜਾਂਦੀਆਂ ਨੇ ਸਾਰੀਆਂ ਚੀਜ਼ਾਂ।
ਹਾਂਜੀ,
ਜਿਵੇਂ ਤਿੜਕੇ ਘੜੇ ਦਾ ਪਾਣੀ ਕੱਲ੍ਹ ਤੱਕ ਨਹੀਂ ਰਹਿਣਾ, ਸੁਣਿਆ ਕਿਸੇ ਰਾਈਟਰ ਨੇ ਆਪਣੇ ਨਾਂ ਤੇ ਪਾ ਰੱਖਿਆ, ਅੰਮ੍ਰਿਤਾ ਪ੍ਰੀਤਮ ਦੀਆਂ ਲਾਈਨਾਂ ਨੇ ਉਹ, ਤਿੜਕੇ ਘੜੇ ਦਾ ਪਾਣੀ ਮੈਂ ਕੱਲ੍ਹ ਤੱਕ ਨਹੀਂ ਰਹਿਣਾ।
ਠੀਕ ਹੈ ਜੀ। ਹਾਂਜੀ, ਠੀਕ ਹੈ ਜੀ।
ਤੁਸੀਂ ਸੋਸ਼ਲ ਮੀਡੀਆ ਤੇ ਭਰ ਲਓ, ਤੁਹਾਨੂੰ ਕਿਤਾਬ ਮਿਲ ਜੂਗੀ ਉਹਦੇ ਵਿੱਚ ਜਿਹਦੇ ਵਿੱਚ ਲਿਖੀਆਂ ਹੋਈਆਂ ਨੇ, ਠੀਕ ਹੈ। ਤਾਂ ਇਹ ਚੀਜ਼ਾਂ, ਕਈ ਚੀਜ਼ਾਂ ਸੇਮ ਕਾਪੀ ਮੇਨ ਲਾਈਨ ਬਣਾ ਕੇ ਗਾਣਾ ਬਣਾਏ ਹੋਏ ਨੇ ਬਹੁਤ ਸਾਰੇ ਜਿਹੜੇ ਗਾਣੇ ਚੱਲ ਰਹੇ ਨੇ।
ਠੀਕ ਹੈ ਜੀ।
ਚਲੋ ਉਹ ਕਦੇ ਫਿਰ ਗੱਲਬਾਤ ਕਰਾਂਗੇ ਉਹਨਾਂ ਚੀਜ਼ਾਂ ਤੇ।
ਠੀਕ ਹੈ ਜੀ।
ਮੈਨੂੰ ਇਹ ਵੀ ਸਮਝ ਆਇਆ ਵੀ ਕਿਹੜੇ ਕਿਹੜੇ ਬੰਦੇ ਨੇ ਕਿੱਥੋਂ ਕਿੱਥੋਂ ਵੀ ਲਾਈਨਾਂ ਚੱਕੀਆਂ ਨੇ। ਆਪਦੀਆਂ ਤਾਂ ਆਪਾਂ ਨੂੰ ਪਤਾ ਹੋਣੀਆਂ ਚਾਹੀਦੀਆਂ ਨੇ, ਮੈਨੂੰ ਤਾਂ ਦੂਸਰਿਆਂ ਦਾ ਵੀ ਪਤਾ ਵੀ ਕਿਹੜੇ ਨੇ ਦੂਸਰੇ ਨੇ ਚੱਕੀਆਂ ਨੇ, ਹਨਾ।
ਠੀਕ ਹੈ ਜੀ। ਠੀਕ ਹੈ। ਦੂਸਰਾ ਦਾ।
ਤਾਂ ਉਦੋਂ ਬਾਅਦ ਭਾਈ ਉਹਨਾਂ ਨੇ, ਹਾਂ, ਉਹਨਾਂ ਨੂੰ ਮੈਨੂੰ ਇਹ ਚੀਜ਼ ਦਾ ਕੋਈ ਜਵਾਬ ਨਹੀਂ ਦਿੱਤਾ ਵੀ ਸਾਡੇ ਕੋਲੇ ਪ੍ਰੂਫ ਹੈਗਾ ਜਾਂ ਨਹੀਂ।
ਹਾਂਜੀ ਹਾਂਜੀ, ਤਜਰਬਾ ਹੁੰਦਾ ਨਾ ਜੀ ਆਪੋ ਆਪਦੀ ਲਾਈਨ ਦਾ ਨਾ। ਠੀਕ ਹੈ ਜੀ।
ਮੈਂ ਰਾਈਟਰ ਦਾ ਨੰਬਰ ਮੰਗਿਆ, ਰਾਈਟਰ ਦਾ ਨੰਬਰ ਕੋਈ ਨਹੀਂ ਦਿੱਤਾ ਉਹਨਾਂ ਨੇ ਮੈਨੂੰ, ਹਨਾ।
ਠੀਕ ਹੈ ਜੀ।
ਤੇ ਨਹੀਂ ਬੰਦਾ ਹੁੰਦਾ, ਅਗਲਾ ਕਹਿੰਦਾ ਬਹਿ ਕੇ ਗੱਲ ਕਰਦੇ ਆ ਵੀਰੇ, ਕੋਈ ਚੱਕਰ ਨਹੀਂ, ਇਹ ਹੋ ਜਾਂਦਾ, ਉਹ ਹੋ ਜਾਂਦਾ, ਹਨਾ।
ਹਾਂਜੀ ਹਾਂਜੀ,
ਜਦੋਂ ਦੂਸਰਾ ਦਿਨ ਚੱਲ ਪਿਆ ਉਹਦੇ ਹਨਾ, ਦੂਸਰੇ ਦਿਨ ਵੀ ਉਹਨਾਂ ਨੇ ਕੋਈ, ਮੈਂ ਕਾਲ ਕੀਤੀ, ਕੋਈ ਉਹਨਾਂ ਨੇ ਕਾਲ ਕੂਲ ਚੱਕੀ ਨਹੀਂ ਹੈਗੀ।
ਠੀਕ ਹੈ ਜੀ।
ਫਿਰ ਮੈਂ ਅੱਕ ਕੇ ਫੇਸਬੁੱਕ ਤੇ ਆਪਦਾ ਪ੍ਰਤੀਕਰਮ ਦੇਤਾ ਵੀ ਭਾਈ ਆਹ ਗੱਲ ਹੋਈ ਹੈ ਮੇਰੇ ਨਾਲ, ਲੋਕ ਨੇ ਜਿਹੜੇ ਉਹ ਦੂਜਾ ਰੱਬ ਹੁੰਦੇ ਨੇ, ਲੋਕਾਂ ਤੋਂ ਸੱਚਾ ਕੋਈ ਨਹੀਂ ਹੁੰਦਾ, ਹਨਾ।
ਠੀਕ ਹੈ ਜੀ। ਹੂੰ ਹੂੰ।
ਜਦੋਂ ਸਾਹਮਣੇ,
ਹਾਂਜੀ ਹਾਂਜੀ। ਬਾਕੀ ਅਸੀਂ ਦੇਖ ਰਹੇ ਹਾਂ, ਜਿਵੇਂ ਮੰਨ ਕੇ ਚੱਲੋ ਗਾਣੇ ਦੀ ਕਿਤੇ ਕੋਈ ਰੀਲ ਆ ਰਹੀ ਹੈ ਜਾਂ ਕੋਈ ਹੋਰ ਆ ਰਿਹਾ ਹੈ, ਉੱਥੇ ਜਿਹੜੇ ਕਮੈਂਟ ਨੇ ਉਹ ਤੁਹਾਡੇ ਫੇਵਰ ਦੇ ਵਿੱਚ ਹੀ ਆ ਰਹੇ ਨੇ ਵੀ satgur nagla ਨੇ ਲਿਖਿਆ ਗਾਣਾ।
ਹਾਂਜੀ ਹਾਂਜੀ, ਕਿਉਂਕਿ ਮੈਂ ਪੋਸਟ ਪਾਤੀ ਸੀ, ਉਹਨਾਂ ਨੂੰ ਪਤਾ ਲੱਗ ਗਿਆ ਵੀ ਅਗਲਾ ਪਹਿਲੀ ਪ੍ਰੂਫ ਦੇ ਰਿਹਾ, ਉਹ ਕੋਈ ਪ੍ਰੂਫ ਨਹੀਂ ਦੇ ਰਹੇ ਹੈਗੇ।
ਪਤਾ ਲੱਗ ਗਿਆ, ਪ੍ਰੂਫ ਨਹੀਂ ਦੇ ਰਿਹਾ,
ਮੈਂ ਤਾਂ ਕਹਿਤਾ ਵੀ ਉਹਨਾਂ ਨੂੰ ਪ੍ਰੂਫ ਦੇ ਦਿਓ 8 ਮਾਰਚ ਤੋਂ ਪਹਿਲਾਂ ਦੇ, ਮੈਂ ਕਹਿ ਦੂੰਗਾ ਵੀ ਭਾਈ ਸਾਡੇ ਖਿਆਲ ਮਿਲ ਗਏ। ਪਰ ਇਹ ਵੀ ਬਹੁਤ ਵੱਡੀ ਗੱਲ ਹੋ ਗਈ, ਇਹ ਵੀ ਲੋਕਾਂ ਲਈ ਇਹ ਬਹੁਤ ਵੱਡੀ ਗੱਲ ਹੋ ਗਈ, ਐਦਾਂ ਵੀ ਖਿਆਲ ਮਿਲ ਜਾਂਦੇ ਹੁੰਦੇ ਨੇ।
ਮਿਲ ਜਾਂਦੇ ਆ।
ਖਿਆਲ ਤਾਂ ਗੁਰੂਆਂ ਪੀਰਾਂ ਦੇ ਨਹੀਂ, ਲਾਈਨਾਂ ਤਾਂ ਸੇਮ ਮਿਲੀਆਂ ਹੈਗੀਆਂ, ਆਪਾਂ ਤਾਂ ਫਿਰ ਵੀ ਕਿੱਡੀ ਕੁ ਵੱਡੀ ਗੱਲ।
ਹਾਂ, ਨਹੀਂ ਮਿਲਦੀਆਂ, ਸੇਮ ਨਹੀਂ ਮਿਲਦੀਆਂ ਹੈਗੀਆਂ।
ਹੁਣ ਇਹਦਾ ਤੁਸੀਂ ਦੇਖੋ ਵੀ ਜਿਹੜਾ ਮੈਂ ਸੰਬੋਧਨ ਜਿੱਥੇ ਮੈਂ ਰੱਖਿਆ ਉਹਨੇ ਵੀ ਉੱਥੇ ਰੱਖਿਆ, ਜਿੱਥੇ ਕਿਰਿਆ ਮੇਰੀ ਰੱਖੀ ਉਹਨੇ ਵੀ ਉੱਥੇ ਪਈ ਆ, ਜਿੱਥੇ ਭਾਵਵਾਚਕ ਅੰਸ਼ ਹੈ ਉਹ ਵੀ ਮੇਰਾ ਉਵੇਂ, ਕਿੱਥੇ ਹਨਾ ਮਤਲਬ ਪ੍ਰਸ਼ਨਵਾਚਕ ਹੈ ਉਹ ਵੀ ਉੱਥੇ, ਕਿੱਥੇ ਮੈਨੇ ਜਿਹੜਾ ਮਝਲੀ ਸੁਰ ਤੇ ਦੂਸਰੀ ਆਪਣਾ ਉੱਚੀ ਸੁਰ, ਨੀਵੀਂ ਸੁਰ, ਸਾਰਾ ਜਿਵੇਂ ਮੈਂ ਰੱਖਿਆ ਉਵੇਂ ਉਹਨੇ ਕਰਿਆ ਪਿਆ, ਉਵੇਂ ਸਾਰਾ ਕੁਝ।
ਹਾਂਜੀ ਹਾਂਜੀ।
ਜਿੱਥੇ ਮੇਰਾ ਪ੍ਰਧਾਨ ਕਰਮ ਹੈ ਉੱਥੇ ਉਹਦਾ ਪ੍ਰਧਾਨ ਕਰਮ ਹੈ, ਸਾਰਾ ਕੁਝ ਗ੍ਰਾਮਰ ਦੇ ਆਧਾਰ ਤੇ।
ਠੀਕ ਹੈ ਜੀ,
ਮੈਨੂੰ ਤਾਂ ਪਤਾ ਹਨਾ ਇਹ ਚੀਜ਼ ਦਾ ਵੀ ਉਹਨੇ ਵੀ ਉਵੇਂ ਹੀ ਰੱਖਿਆ ਪਿਆ ਹਨਾ।
ਪਤਾ। ਠੀਕ ਹੈ ਜੀ। ਠੀਕ ਹੈ ਜੀ।
ਤਾਂ ਇਹ ਚੀਜ਼ਾਂ ਵੀ ਜਦੋਂ ਆਡੀਅੰਸ ਦੇ ਸਾਰਿਆਂ ਦੇ ਸਾਹਮਣੇ ਰੱਖੀਆਂ ਤਾਂ ਉਹਨਾਂ ਨੂੰ ਇਹ ਚੀਜ਼ ਮਹਿਸੂਸ ਹੋਇਆ ਵੀ ਵਾਕਈ ਇਹ ਚੀਜ਼ ਹੋਈ ਹੋਈ ਆ। ਫਿਰ ਜਦੋਂ ਉਹਨਾਂ ਨੇ ਦੂਸਰੇ ਦਿਨ ਵੀ ਨਹੀਂ ਭਾਈ ਮੈਨੂੰ ਨੰਬਰ ਦਿੱਤਾ ਹੈਗਾ, ਫਿਰ ਮੈਂ ਉਹਨਾਂ ਨੂੰ ਫਿਰ ਜਦੋਂ ਕਮੈਂਟ ਕਰਨ ਲੱਗੇ ਸਾਰੇ, ਉਹਨਾਂ ਦੇ YouTube ਤੇ ਕਮੈਂਟ ਆਉਣ ਲੱਗੇ, ਫਿਰ ਉਹਨਾਂ ਦੀ ਥੋੜ੍ਹੀ ਜਿਹੀ ਅੱਖ ਉਹਨਾਂ ਨੇ ਧਿਆਨ ਦਿੱਤਾ ਇੱਧਰ, ਫਿਰ ਮੈਨੂੰ ਕਾਲ ਲਾਈ।
ਠੀਕ ਹੈ ਜੀ। ਅੱਛਾ ਜੀ।
ਹਾਂ, music ਡਾਇਰੈਕਟਰ ਨੇ, ਉਹ ਕਹਿੰਦੇ ਵੀ ਐਂ ਕਰਕੇ ਸਾਡੀ ਬਦਨਾਮੀ ਹੋ ਰਹੀ ਹੈ ਇਹ ਚੀਜ਼ ਦੇ ਵਿੱਚ।
ਨਹੀਂ, ਕਮੈਂਟ ਵੀ ਮੈਨੂੰ ਲੱਗਦਾ ਡੀਲੀਟ ਕਰਨ ਲੱਗ ਰਹੇ, ਉਹਦੇ ਵਿੱਚੋਂ ਉੱਡ ਜਾਂਦੇ ਕਮੈਂਟ ਜੀ।
ਹਾਂ, ਕਮੈਂਟ ਵੀ ਡਿਲੀਟ ਕਰੀ ਜਾਂਦੇ, ਉਹ ਫਿਰ ਕਰੀ ਜਾਂਦੇ, ਕਿੰਨੇ ਕੁ ਡਿਲੀਟ ਕਰ ਦੇਣਗੇ, ਹੁਣ ਕਰ ਵੀ ਨਹੀਂ ਸਕਦੇ ਨਾ ਸਾਰਾ ਦਿਨ, ਤਾਂ ਡਿਲੀਟ ਵੀ ਨਹੀਂ ਕਰ ਸਕਦੇ ਕਮੈਂਟ।
ਅੱਛਾ, ਠੀਕ ਹੈ। ਹਾਂ ਹਾਂ, ਠੀਕ ਹੈ ਜੀ। ਠੀਕ ਹੈ।
ਤੇ ਉਹ ਫਿਰ ਉਹ ਕਹਿਣ ਲੱਗੇ ਸਾਡੀ ਬਦਨਾਮੀ ਹੋਈ ਜਾਂਦੀ ਹੈ, ਤੁਸੀਂ ਐ ਨਾ ਕਰੋ ਭਾਜੀ ਫਲਾਣਾ ਨਾ। ਮੇਨ ਗੱਲ ਤੇ ਆਉਂਦਾ ਨਹੀਂ ਕੋਈ, ਵੀ ਪ੍ਰੂਫ ਦਿੰਦਾ ਨਹੀਂ ਕੋਈ।
ਮੇਨ ਗੱਲ ਤੇ ਆਉਂਦਾ।
ਐਂ ਕਹਿਣ ਨਾਲ ਕੀ ਹੋ ਜਾਂਦਾ, ਤੁਸੀਂ ਪ੍ਰੂਫ ਦੇ ਦਿਓ ਮੈਂ ਬਹਿ ਜਾਊਂਗਾ, ਮੈਨੂੰ ਕੀ ਲੋੜ।
ਠੀਕ ਹੈ ਜੀ। ਅੱਛਾ, ਰਾਈਟਰ ਨਾਲ ਕੋਈ ਗੱਲ ਹੋਈ ਹੋਵੇ ਇਸ ਮਸਲੇ ਤੇ?
ਹਾਂ, ਮੈਂ ਉਹ ਵੀ ਦੱਸ ਰਿਹਾ ਵੀ ਜਦੋਂ ਉਹਨਾਂ ਨੇ ਮੈਨੂੰ ਦੂਸਰੇ ਦਿਨ ਵੀ ਰਾਈਟਰ ਦਾ ਨੰਬਰ ਨਹੀਂ ਦਿੱਤਾ, ਪਹਿਲੇ ਦਿਨ ਹੀ ਕਿਹਾ ਸੀ ਮੈਂ ਵੀ ਰਾਈਟਰ ਦਾ ਨੰਬਰ ਦਿਓ, ਰਾਈਟਰ ਦਾ ਨੰਬਰ ਨਹੀਂ ਦਿੱਤਾ। ਦੂਸਰੇ ਦਿਨ ਕਿਹਾ ਰਾਈਟਰ ਦਾ ਨੰਬਰ ਨਹੀਂ ਦਿੱਤਾ।
ਤੀਸਰੇ ਦਿਨ ਫੇਰ ਜਦੋਂ ਮੈਂ ਕਾਲ ਲਾਈ ਉਦੋਂ ਬਾਅਦ ਫਿਰ ਮੈਨੂੰ ਥੋੜ੍ਹਾ ਜਿਹਾ ਗੁੱਸੇ ਜਿਹੇ ਨਾਲ ਬੋਲੇ ਉਹ, ਹਨਾ, ਐਵੇਂ ਜਿਹੇ ਕਰਕੇ।
ਠੀਕ ਹੈ ਜੀ। ਠੀਕ ਹੈ ਜੀ।
ਮੈਂ ਕਿਹਾ ਬਈ ਮੈਨੂੰ ਰਾਈਟਰ ਦਾ ਨੰਬਰ ਦੇ ਦਿਓ, ਮੈਂ ਲੀਗਲ ਕਾਰਵਾਈ ਕਰਨ ਜਾ ਰਿਹਾ, ਠੀਕ ਆ।
ਹੂੰ। ਠੀਕ ਹੈ ਜੀ।
ਤੇ ਉਹਨਾਂ ਨੇ ਫਿਰ ਮੈਨੂੰ 15 ਮਿੰਟਾਂ ਬਾਅਦ ਰਾਈਟਰ ਦਾ ਨੰਬਰ ਦੇ ਦਿੱਤਾ। ਤੇ ਰਾਈਟਰ ਨਾਲ ਜਿਹੜੀ ਗੱਲਬਾਤ ਹੋਈ ਹੈ ਤੁਸੀਂ ਨੇ ਤਾਂ ਸੁਣੀ ਹੋਈ ਸੁਣੀ ਹੈ ਨਾ, ਤੁਹਾਨੂੰ ਮੈਂ ਸੁਣਾਈ ਹੈ, ਹਾਂ ਉਹ ਮੈਂ ਤੁਹਾਨੂੰ ਸੁਣਾਤੀ।
ਹਾਂਜੀ ਹਾਂਜੀ, ਰਿਕਾਰਡਿੰਗ ਤੁਸੀਂ ਸੁਣਾਤੀ ਮੈਨੂੰ। ਹੂੰ।
ਤੇ ਰਾਈਟਰ ਨਾਲ ਦੂਸਰੇ ਆਪਾਂ ਸੁਣਨ ਵਾਲਿਆਂ ਨੂੰ ਵੀ ਦੱਸ ਦਈਏ ਨਾ ਥੋੜ੍ਹਾ ਜਿਹਾ ਵੀ ਰਾਈਟਰ ਨੂੰ ਮੈਂ ਸਿਰਫ ਇਹ ਕਿਹਾ ਵੀ ਬਾਈ ਜੀ ਜਿਹੜਾ ਗਾਣਾ ਬੀਪੀ ਦੀਆਂ ਗੋਲੀਆਂ, ਤੁਸੀਂ ਉਹਦੇ ਰਾਈਟਰ ਹੋ?
ਹਾਂਜੀ।
ਕਹਿੰਦੇ ਹਾਂਜੀ ਅਸੀਂ ਉਹਦੇ ਰਾਈਟਰ ਹਾਂ। ਮੈਂ ਕਿਹਾ ਵੀ 8 ਮਾਰਚ ਤੋਂ, ਮੈਂ ਕਿਹਾ ਕਿੰਨਾ ਟਾਈਮ ਪਹਿਲਾਂ ਦਾ ਵੀਰੇ ਗਾਣਾ ਤਿਆਰ ਹੋਇਆ ਹੋਇਆ ਤੁਹਾਡੇ ਕੋਲ? ਇਹ ਕਹਿੰਦੇ ਸਾਡੇ ਕੋਲ ਤਾਂ 3-4 ਸਾਲਾਂ ਦਾ ਹੈ, ਤੇ ਸਾਡੇ ਕੋਲੇ ਕਹਿੰਦੇ 2200 ਗਾਣਾ ਲਿਖਿਆ ਪਿਆ, ਉਹ ਰਜਿਸਟਰ ਹੈ, ਇਹ ਗਾਣਾ ਸਾਡੇ ਕੋਲੇ ਰਜਿਸਟਰ ਨਹੀਂ ਹੈਗਾ।
ਠੀਕ ਹੈ।
ਉਹ ਇਹ ਇਕੱਲਾ ਗਾਣਾ ਰਜਿਸਟਰ ਨਹੀਂ, 2200 ਗਾਣਾ ਰਜਿਸਟਰ ਹੈ।
ਅੱਛਾ, ਇਹ ਇਕੱਲਾ ਗਾਣਾ ਰਜਿਸਟਰ ਨਹੀਂ ਹੈਗਾ, 2200 ਬਾਕੀ ਗਾਣਾ ਰਜਿਸਟਰ ਹੋਇਆ ਪਿਆ।
ਹਾਂ ਵੀ 2200 ਦੇ ਵਿੱਚੋਂ ਕਿਉਂ ਨਹੀਂ ਲਾਭ ਹੀਰੇ ਨੂੰ ਪਸੰਦ ਆਇਆ ਕੋਈ ਗਾਣਾ, ਇਹ ਜਿਹੜਾ ਅਨਰਜਿਸਟਰ ਹੈ ਉਹ ਕਿਵੇਂ ਪਸੰਦ ਆ ਗਿਆ?
ਉਹ ਪਸੰਦ ਆ ਗਿਆ ਇਕੱਲਾ
ਜਦੋਂ ਕਿ ਕਰਾਉਣਾ ਉਹ ਚਾਹੀਦਾ ਜਿਹੜਾ ਗਾਣਾ ਤੁਹਾਡਾ ਰਜਿਸਟਰ ਹੁੰਦਾ, ਉਹ ਗਾਣਾ ਪਹਿਲਾਂ ਕਰਾਉਣਾ ਚਾਹੀਦਾ।
ਰਜਿਸਟਰ। ਹਾਂਜੀ।
ਚਲੋ ਉਹ ਵੀ ਆਪਾਂ ਉਹਨਾਂ ਤੇ ਛੱਡਤਾ ਵੀ ਕੋਈ ਚੱਕਰ ਨਹੀਂ, ਸਾਨੂੰ ਇਹਦੇ ਨਾਲ ਤੁਹਾਡਾ ਕੋਈ ਸੰਬੰਧ ਨਹੀਂ ਵੀ ਤੁਸੀਂ ਕਿਹੜਾ ਕਰਾ ਰਹੇ ਹੋ। ਵੀ ਸਾਨੂੰ ਤਾਂ ਵੀਰੇ ਇਹ ਦੱਸੋ ਜੇ ਤੁਹਾਡਾ ਗਾਣਾ 8 ਮਾਰਚ ਤੋਂ ਪਹਿਲਾਂ ਦਾ ਕਿਤੇ ਤੁਹਾਡੇ ਕੋਲ ਇਹਦਾ ਕੋਈ ਪ੍ਰੂਫ, ਕੋਈ ਵੀ ਪ੍ਰੂਫ ਪਿਆ ਹੋਵੇ, ਕੁਝ ਵੀ ਹੋਵੇ ਕਿਵੇਂ ਦਾ ਵੀ, ਉਹ ਸਾਨੂੰ ਚੈੱਕ ਕਰਾ ਦਿਓ ਤੇ ਡੇਟ ਆਉਂਦੀ ਹੋਵੇ ਵੀ 8 ਮਾਰਚ ਤੋਂ ਪਹਿਲਾਂ।
ਠੀਕ ਹੈ ਜੀ। ਠੀਕ ਹੈ ਜੀ।
ਜਿਵੇਂ
ਹਾਂ, ਕੋਈ ਪ੍ਰੂਫ ਦੇ ਦਿਓ ਲਿਖਤੀ ਸਾਨੂੰ, ਹਨਾ।
ਮੇਰੇ ਕੋਲੇ ਪ੍ਰੂਫ ਨੇ ਇਹ ਗਾਣੇ ਦੇ, ਤੁਸੀਂ ਨੇ ਸੁਣਿਆ ਹੋਇਆ, ਠੀਕ ਹੈ, ਤੇ ਉਹ 'ਤੇ ਪਾਇਆ ਹੋਇਆ ਆਪਾਂ ਮੇਲ ID ਦਾ ਪ੍ਰੂਫ ਹੈ ਮੇਰੇ ਕੋਲੇ, WhatsApp ਦਾ ਮੇਰੇ ਕੋਲੇ ਪ੍ਰੂਫ ਹੈ 11 ਅਪ੍ਰੈਲ ਦਾ, ਹਨਾ, ਮੇਰੇ ਕੋਲੇ ਪ੍ਰੂਫ ਨੇ ਉਹ ਚੀਜ਼ ਦੇ।
ਹਾਂਜੀ ਹਾਂਜੀ। ਠੀਕ ਹੈ ਜੀ। ਹੂੰ ਹੂੰ ਹੂੰ
ਤੇ ਬਾਕੀ ਸਾਰਿਆਂ ਨੂੰ ਦੇਖਣ ਵਾਲਿਆਂ ਨੂੰ ਪਤਾ ਵੀ ਕਿਵੇਂ ਸੇਮ ਗਾਣਾ ਮਿਲਿਆ ਪਿਆ, ਸਾਰਾ ਕੁਝ ਸੇਮ ਸੇਮ ਹੈ, ਇੰਨਾ ਮਿਲਦਾ ਨਹੀਂ ਹੁੰਦਾ। ਮੈਂ ਤਾਂ ਇਹ ਵੀ ਕਹਿਣਾ, ਮੈਂ ਉਹਨਾਂ ਨੂੰ ਇਹ ਕਿਹਾ ਸੀ, ਮੈਂ ਬਾਈ 10 ਬੰਦੇ ਬਿਠਾ ਦਿੰਦੇ ਆ ਲਿਖਣ ਵਾਲੇ, ਮੈਂ ਉਹਨਾਂ ਨੂੰ ਇੱਕ ਥਾਟ ਦੇ ਦਿੰਦਾ, ਠੀਕ ਹੈ, ਉਹਨੂੰ 2 ਲਾਈਨਾਂ ਹੀ ਲਿਖਣੀਆਂ ਨੇ ਉਹਨਾਂ ਨੇ ਸਿਰਫ, ਚਾਹੇ ਹਰੀ ਸਿੰਘ ਨਲੂਏ ਤੇ ਦੇ ਦਈਏ, ਚਾਹੇ ਕਿਸੇ ਸਮਾਜਿਕ ਮੁੱਦੇ ਦੇ ਦਈਏ, 20 ਜੇ ਉਹਨਾਂ ਦੀਆਂ ਲਾਈਨਾਂ ਮਿਲ ਗਈਆਂ ਆਪਸ ਵਿੱਚ, ਆਪਾਂ ਲਿਖਣਾ ਛੱਡ ਦਾਂਗੇ ਬਾਈ ਜੀ, ਠੀਕ ਆ।
ਹੂੰ। ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਆਪਾਂ ਨੇ ਤਾਂ ਐਡੀ ਗੱਲ ਕੀਤੀ, ਮੈਂ ਐ ਨਹੀਂ ਮਿਲਿਆ ਕਰਦੀਆਂ ਲਾਈਨਾਂ, ਮੈਂ ਸਭ ਨੂੰ ਦੱਸਦਾ, ਲਿਖਣ ਵਾਲਿਆਂ ਨੂੰ, ਸੁਣਨ ਵਾਲਿਆਂ ਨੂੰ, ਹਾਂ ਮਿਲਿਆ ਨਹੀਂ ਕਰ।
ਥੋਟ ਇੱਕ ਹੋ ਸਕਦਾ ਪਰ ਸੋਚ ਨਹੀਂ ਇੱਕ ਹੋ ਸਕਦੀ, ਅੱਡੋ ਅੱਡ ਲਿਖਣਗੇ ਜਿੰਨੇ ਵੀ ਕੋਈ, ਹਨਾ,
ਪਰਮਾਤਮਾ ਨੇ ਯਾਰ ਇੱਕੋ ਜਿਹੀ ਚੀਜ਼ ਕੋਈ ਬਣਾਈ ਹੋਈ ਨਹੀਂ ਅੱਜ ਤੱਕ।
ਬਣਾਈ।
ਸਾਡੇ ਥਾਟ ਠੀਕ ਹੈ ਵੀ ਇੱਕੋ ਜਿਹੇ ਹੋ ਜਾਂਦੇ ਨੇ ਕਈ ਵਾਰੀ, ਪਰ ਉਹ ਦੂਸਰੇ ਨੂੰ ਕੀ ਪਤਾ ਵੀ ਉਹਨੇ ਵੀ ਇੰਨੇ ਅੱਖਰ, ਇੰਨੇ ਪਹਿਲੇ ਅੱਖਰ 13 ਹੀ ਵਰਤੇ ਨੇ ਉਹਨੇ ਵੀ, ਮੈਂ ਵੀ ਅੱਖਰ 13 ਹੀ ਪਾਵਾਂ, ਹੈਂ, ਵੀ ਮੈਂ ਵੀ ਆਪਾਂ ਦੂਜੇ ਨੰਬਰ ਤੇ, ਤੀਜੇ ਨੰਬਰ ਤੇ ਉਹਨੇ ਵੀ ਪਾਇਆ, ਚੌਥੇ ਨੰਬਰ ਤੇ ਉਹੀ ਪਾਇਆ, ਪੰਜਵੇਂ ਤੇ ਮੈਂ ਵੀ ਉਹੀ ਪਾਵਾਂ, ਐਂ ਕਿਵੇਂ ਹੋਈ ਯਾਰ?
ਪਾਣੀ ਹੋਊਗਾ ਅੰਦਰ। ਠੀਕ ਹੈ।
ਮੈਨੂੰ ਤਾਂ ਇਹ ਗੱਲ ਦੀ ਸਮਝ ਨਹੀਂ ਆਉਣ ਲੱਗੀ ਹਜੇ ਤੱਕ ਵੀ ਜਿਹੜੇ ਵਿੱਚ ਸ਼ਾਇਦ ਇਹ ਵੀ ਕਹਿਣ ਲੱਗ ਜਾਣਗੇ ਮਿਲ ਜਾਂਦੀਆਂ ਨੇ, ਉਹਨਾਂ ਤੋਂ ਇਹ ਚੀਜ਼ ਪੁੱਛਦਾ ਵੀ ਪਹਿਲਾਂ ਜਿਹੜੀਆਂ ਲਾਈਨਾਂ ਮਿਲੀਆਂ ਹੋਈਆਂ ਨੇ ਦੂਸਰੇ ਰਾਈਟਰਾਂ ਦੀਆਂ, ਉਹਨਾਂ ਦੀਆਂ ਲਾਈਨਾਂ ਨੂੰ ਦੇਖੋ ਮਿਲੀਆਂ ਹੋਈਆਂ ਕਿਵੇਂ ਨੇ।
ਠੀਕ ਹੈ। ਦੁੱਖ ਜ਼ਰੂਰ ਹੁੰਦਾ ਜਦੋਂ ਕੋਈ ਆਪਦੀ ਕੋਈ ਚੀਜ਼ ਹੈ ਨਾ, ਹਨਾ ਜੀ।
ਹਾਂ ਵੀ ਤੁਸੀਂ ਦੇਖੋ, ਤੁਸੀਂ ਮਿਲੀਆਂ ਹੋਈਆਂ ਤਾਂ ਦੇਖੋ ਘੱਟ ਤੋਂ ਘੱਟ, ਜੇ ਕੋਈ ਕਹਿ ਵੀ ਰਿਹਾ ਵੀ ਮਿਲ ਗਈਆਂ ਹੋਣੀਆਂ, ਵੀ ਇਹ ਮਿਲਣ ਵਾਲੇ ਮੈਂ ਤਾਂ ਇਹਨੂੰ ਮੰਨਦੀ ਨਹੀਂ ਵੀ ਇੱਦਾਂ ਥੋੜ੍ਹਾ ਮਿਲਦੀਆਂ ਹੁੰਦੀਆਂ ਨੇ ਲਾਈਨਾਂ, ਮੇਰੀਆਂ ਤਾਂ ਕਦੇ ਮਿਲੀਆਂ ਨਹੀਂ ਪਹਿਲਾਂ ਕਿਸੇ ਨਾਲ ਐਵੇਂ ਦਾ, ਠੀਕ ਆ।
ਹੂੰ ਹੂੰ। ਮਿਲੀਆਂ ਕਿਸੇ ਨਾਲ। ਠੀਕ ਹੈ ਜੀ।
ਮੈਂ ਹੁਣ ਕਹਿ ਨਾ ਮੈਂ ਕਿਸੇ ਬਾਰੇ ਕਦੇ ਹੋਰ ਕਿਸੇ ਗਾਣੇ ਬਾਰੇ ਮੈਂ ਕਹੀ ਨਹੀਂ ਹੈਗਾ, ਜਦੋਂ ਆਪਣਾ ਚੱਕੀ ਨਹੀਂ ਲੈਣਾ।
ਕਿਹਾ ਚੱਕਿਆ ਨਹੀਂ ਗਿਆ। ਠੀਕ ਹੈ ਜੀ।
ਹਾਂ ਮੈਂ ਇੱਕ ਵਾਰ ਇੱਕ ਲਾਈਨ ਜ਼ਰੂਰ ਕਿਸੇ ਮੁੰਡੇ ਨੇ ਪਾਈ ਮੇਰੀ ਚੱਕ ਕੇ ਆਪਦਾ ਨਾਂ ਪਾਤਾ ਸੀ ਥੱਲੇ, ਉਹ ਸੀ ਸਾਨੂੰ ਪੱਗ ਦੀਆਂ ਸਾਰਾਂ ਨੇ ਕੰਧਾਰ ਤੱਕ ਪਾਈ ਸੁੱਕਣੀ ਕਦੇ ਸਾਡੇ ਸਰਦਾਰਾਂ ਨੇ, ਉਹ ਮੁੰਡੇ ਨੂੰ ਮੈਂ ਕਮੈਂਟ ਕਰਤਾ ਸੀ ਵੀ ਬਾਈ ਇਹ ਕੀ ਚੱਕਰ ਆ, ਤੂੰ ਲਾਈਨ ਤੇ ਨਾਂ ਪਾ ਰੱਖਿਆ। ਉਹਨੇ ਆਪਣੇ ਨਾਂ ਕੱਟ ਕੇ ਮੇਰਾ ਨਾਂ ਪਾ ਕੇ ਆਪਦਾ ਨਾਂ ਥੱਲੇ ਪਾਤਾ ਸੀ ਉਹਨੇ ਫੇਸਬੁੱਕ ਤੇ।
ਠੀਕ ਹੈ ਜੀ।
ਆਪਾਂ ਉਹਦੀ ਇੱਜ਼ਤ ਕੀਤੀ ਵੀ ਬਈ ਵਧੀਆ ਗੱਲ ਆ ਤੁਹਾਡੀ।
ਠੀਕ ਹੈ। ਚਲੋ ਗਲਤੀ ਨੂੰ ਗਲਤੀ ਮੰਨਣਾ ਸਹੀ ਗੱਲ ਹੈ, ਹਨਾ, ਉਹ ਇਨਸਾਨ ਹੈ।
ਹਾਂ ਆ ਨਾ, ਉਹ ਚੀਜ਼ ਇਹ ਨਹੀਂ ਹੈਗਾ ਵੀ ਆਪਾਂ ਗਾਣਾ ਆਪਣਾ ਜੀ ਸ਼ਾਇਦ ਇਹ ਮੁੱਦਾ ਬਣਾਉਣਾ ਇਹ ਹੋਣਾ, ਆਪਾਂ ਤਾਂ ਸਿਰਫ ਆਪਣਾ ਪ੍ਰਤੀਕਰਮ ਦਿੱਤਾ, ਹਾਂ, ਆਪਣਾ ਹੱਕ ਮੰਗਿਆ, ਆਪਣਾ ਤਾਂ ਹੱਕ ਮੰਗਿਆ ਵੀ ਅਗਲਾ।
ਹੂੰ। ਹੱਕ ਮੰਗ ਰਹੇ ਹੋ, ਹੱਕ ਮੰਗ ਰਹੇ ਹੋ ਤੁਸੀਂ ਆਪਣਾ, ਹਨਾ। ਹੂੰ।
ਹੁਣ ਦੇਖੋ ਕਿੰਨੇ ਦਿਨ ਹੋ ਗਏ, ਹਜੇ ਤੱਕ ਕੋਈ ਪ੍ਰੂਫ ਨਹੀਂ ਪੇਸ਼ ਕਰ ਸਕੇ।
ਠੀਕ ਹੈ ਜੀ। ਜੇ ਉਹਨਾਂ ਕੋਲੇ ਪ੍ਰੂਫ ਹੁੰਦਾ ਫਿਰ ਉਹ ਕਰਦੇ ਉਹ।
ਹੋ ਸਕੇ, ਹਾਂ, ਹੋ ਸਕੇ ਹੱਥ ਪੈਰ ਮਾਰ ਕੇ ਵੀ ਇੰਨੇ ਦਿਨਾਂ 'ਚ ਕੋਈ ਪ੍ਰੂਫ ਹੀ ਇਕੱਠਾ ਕਰ ਲਈਏ, ਜ਼ੋਰ ਲਾਈਏ, ਹਨਾ।
ਠੀਕ ਹੈ।
ਆਪਣੇ ਕੋਲ ਤਾਂ ਪਿਆ ਸਾਰਾ ਕੁਝ। ਤਾਂ ਕਰਕੇ ਬਾਈ ਉਸ ਤੋਂ ਬਾਅਦ ਵੀ ਤੁਹਾਨੂੰ ਦੱਸ ਦੇਣਾ, ਬਾਈ ਲਾਭ ਹੀਰੇ ਨਾਲ ਵੀ ਗੱਲ ਹੋਈ ਹੈ, ਬਾਈ ਆਪਣੇ ਹੱਕ 'ਚ ਨੇ।
ਹਾਂਜੀ। ਠੀਕ ਹੈ ਜੀ।
ਬਾਈ ਕਹਿੰਦੇ ਜਿਹਦੇ ਨਾਲ ਦੁਖਾਂਤ ਹੁੰਦਾ ਉਹਦੇ ਉਹਨਾਂ ਨਾਲ ਵੀ ਦੁਖਾਂਤ ਵਾਪਰੇ ਹੋਏ ਨੇ, ਉਹਨਾਂ ਦੇ ਲਾਈਨਾਂ ਦੀਆਂ ਗੀਤ ਦੀਆਂ ਵੀ ਚੋਰੀਆਂ ਕੀਤੀਆਂ ਹੋਈਆਂ ਨੇ, ਠੀਕ ਹੈ।
ਠੀਕ ਹੈ ਜੀ। ਉਹਨਾਂ ਨੂੰ ਪਤਾ। ਹੂੰ। ਠੀਕ ਹੈ ਜੀ।
ਉਹਨਾਂ ਨੂੰ ਵੀ ਗਾਣਾ ਦੇ ਕੇ ਹੋਰ ਦੇ ਕੇ ਜਦੋਂ ਗਾਣਾ ਕਰਨ ਗਏ ਨੇ ਕਿਸੇ ਹੋਰ ਤੋਂ ਗਵਾਉਣ ਲੱਗੇ ਪਏ ਸੀ। ਦੁੱਖ ਹੁੰਦਾ ਨਾ ਉਹਨਾਂ ਚੀਜ਼ਾਂ ਦਾ।
ਦੁੱਖ ਹੁੰਦਾ ਹੈ।
ਤਾਂ ਉਹਨਾਂ ਨੇ ਵੀ ਆਪਣਾ ਜਿਹੜਾ ਦੁੱਖ ਮੇਰੇ ਨਾਲ ਸਾਂਝਾ ਕੀਤਾ ਵੀ ਕੋਈ ਗੱਲ ਨਹੀਂ, ਤੂੰ ਜਿੰਨਾ ਤੇਥੋਂ ਹੁੰਦਾ ਕਰ, ਮੈਂ ਤੇਰੇ ਨਾਲ ਆ।
ਠੀਕ ਹੈ ਜੀ। ਮਤਲਬ ਤੁਹਾਨੂੰ ਪੂਰੀ ਸਪੋਰਟ ਹੈ ਸਿੰਗਰ ਦੀ।
ਉਹਨਾਂ ਨੇ ਵੀ ਫੁੱਲ ਸਪੋਰਟ ਹੈ, ਕਿਉਂਕਿ ਉਹਨਾਂ ਨੂੰ ਪਤਾ ਹੈ ਵੀ ਆਪਾਂ ਸੱਚੇ ਹਾਂ ਬਾਈ ਜੀ।
ਉਹਨਾਂ ਨੇ ਗਲਤੀ ਮੰਨੀ ਕੋਈ ਵੀ ਯਾਰ ਗਲਤ ਹੋ ਗਿਆ ਹੈਗਾ?
ਹਾਂ, ਉਹਨਾਂ ਨੇ ਇਹ ਜ਼ਰੂਰ ਮਹਿਸੂਸ ਕੀਤਾ ਵੀ ਹਾਂ ਇਹ ਮੇਥੋਂ ਗਲਤ ਹੋਇਆ, ਵੀ ਐਸਾ ਪਹਿਲਾਂ ਜ਼ਿੰਦਗੀ 'ਚ ਮੇਥੋਂ ਕਦੇ ਨਹੀਂ ਹੋਇਆ ਜਿਹੜਾ ਹੁਣ ਹੋਇਆ, ਵੀ ਮੈਨੂੰ ਖੁਦ ਨੂੰ ਨਮੋਸ਼ੀ ਹੈ ਇਹ ਚੀਜ਼ ਦੀ ਵੀ ਮੈਂ ਇਹ ਕੰਮ ਕਰ ਬੈਠਾ, ਠੀਕ ਹੈ।
ਅੱਛਾ ਜੀ। ਠੀਕ ਹੈ। ਠੀਕ ਹੈ ਜੀ।
ਉਹਨਾਂ ਨੂੰ ਜਦੋਂ ਇਹ ਪਤਾ ਵੀ purana punjab ਦਾ ਲਿਖਾਰੀ ਹੈ, ਇੰਨੀ ਮਿਹਨਤ ਕਰਦਾ ਬੰਦਾ ਨਾ, ਤਾਂ ਉਹ ਉਹਨਾਂ ਨੂੰ ਪਤਾ ਹੈ ਵੀ ਇੱਕ ਕਾਲਜ ਦਾ ਪ੍ਰੋਫੈਸਰ ਹੈ, ਸਭ ਕੁਝ ਐਵੇਂ ਮਤਲਬ ਕੰਟਰੋਵਰਸੀ ਵਾਲੇ ਬੰਦੇ ਤਾਂ ਆਪਾਂ ਹੈ ਨਹੀਂ ਗੇ ਜੀ।
ਠੀਕ ਹੈ। ਠੀਕ ਹੈ ਜੀ। ਠੀਕ ਹੈ।
ਆਪਣੇ ਤਾਂ ਸਿਰਫ ਆਪਣਾ ਪ੍ਰਤੀਕਰਮ ਦਿੱਤਾ। ਮੈਂ ਤਾਂ ਉਹਨਾਂ ਨੂੰ ਚੋਰ ਵੀ ਨਹੀਂ ਕਿਹਾ, ਕਿਤੇ ਕੁਝ ਨਹੀਂ ਕਿਹਾ, ਮੈਂ ਤਾਂ ਸਿਰਫ ਇਹ ਕਿਹਾ ਵੀ ਆਹ ਚੀਜ਼ ਦਾ ਮੈਨੂੰ ਪ੍ਰੂਫ ਦੇ ਦਿੱਤਾ ਜਾਵੇ ਵੀ ਮੇਰੇ ਕੋਲੇ ਇੰਨੇ ਟਾਈਮ ਦਾ ਗਾਣਾ ਪਿਆ, ਇਹ ਗਾਣਾ ਮੇਰੀ ਲਾਈਨ ਮੈਚ ਕਰਕੇ ਹੁਣ ਕਿਵੇਂ ਆ ਰਿਹਾ, ਤੁਸੀਂ ਕਿਵੇਂ ਪਾਇਆ ਆਪਦੇ ਨਾਂ ਤੇ।
ਠੀਕ ਹੈ।
ਮੈਂ ਤਾਂ ਸਿਰਫ ਇੰਨਾ ਪ੍ਰਤੀਕਰਮ ਮੰਗਿਆ। ਹੁਣ ਉਹਨਾਂ ਚੋਂ ਕਿਸੇ ਨੇ, ਨਾ music ਡਾਇਰੈਕਟਰ ਨੇ, ਨਾ ਰਾਈਟਰ ਨੇ, ਨਾ ਪ੍ਰੋਡਿਊਸਰ ਨੇ, ਚਲੋ ਲਾਭ ਹੀਰੇ ਸਾਹਿਬ ਨੂੰ ਤਾਂ ਆਪਾਂ ਨਹੀਂ ਕਹਿੰਦੇ ਹਨਾ, ਉਹਨਾਂ ਦਾ ਕਸੂਰ ਵੀ ਹੈ ਨਹੀਂ ਕੋਈ, ਉਹਨਾਂ ਕੋਲ ਤਾਂ ਗਾਣਾ ਗਿਆ, ਉਹਨਾਂ ਨੇ ਗਾਤਾ ਹਨਾ, ਠੀਕ।
ਠੀਕ ਹੈ ਜੀ। ਹਾਂ। ਠੀਕ, ਉਹ ਤਾਂ ਚਲੋ ਵੈਸੇ ਵੀ ਤੁਹਾਡੇ ਨਾਲ ਨੇ, ਸਪੋਰਟ ਕਰ ਰਹੇ ਨੇ ਤੁਹਾਨੂੰ।
ਹਾਂ, ਉਹ ਆਪਣੇ ਨਾਲ ਨੇ, ਹਾਂ, ਉਹ ਉਹਨਾਂ ਨੂੰ ਤਾਂ ਮੈਂ ਤਾਂ ਪ੍ਰੋਡਿਊਸਰ ਨੂੰ ਵੀ ਨਹੀਂ
ਤੁਹਾਡੀ ਗੱਲ ਹੋਈ ਹੈ, ਜਿਵੇਂ ਤੁਸੀਂ ਮੈਨੂੰ ਰਿਕਾਰਡਿੰਗ ਸੁਣਾਈ ਹੈ labh heera ਸਾਹਿਬ ਦੀ, ਉਹ ਮਤਲਬ ਕਿ ਰਿਕਾਰਡਿੰਗ ਤੋਂ ਪਤਾ ਲੱਗ ਰਿਹਾ ਵੀ ਉਹ ਜਮਾਂ ਦਿਲ ਤੋਂ ਤੁਹਾਡੇ ਨਾਲ ਨੇ, ਹਨਾ, ਉਹ ਪੂਰੀ ਸਪੋਰਟ ਕਰ ਰਹੇ ਨੇ।
ਹਾਂਜੀ ਹਾਂਜੀ ਹਾਂਜੀ, ਉਹ ਦਿਲ ਤੋਂ ਤੁਹਾਡੇ ਨਾਲ।
ਉਹ ਕਹਿੰਦੇ ਵੀ ਗਲਤ ਕੀਤਾ ਰਾਈਟਰ ਨੇ ਜਿੰਨਾ ਵੀ ਕੀਤਾ ਹੈਗਾ ਇਹ।
ਹਾਂਜੀ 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 ਹਾਂਜੀ, ਕਿਉਂਕਿ ਉਹਨਾਂ ਨੂੰ ਪਤਾ ਹੈ ਬੰਦੇ ਦੇ ਬੋਲਣ ਤੋਂ ਪਤਾ ਲੱਗ ਜਾਂਦਾ ਬੰਦਾ ਸੱਚਾ ਕਿਹੜਾ, ਬੰਦਾ ਝੂਠਾ ਕਿਹੜਾ।
ਹਾਂ।
ਜ਼ਰੂਰੀ ਨਹੀਂ ਬੋਲਾਂ ਨਾਲ ਹੀ ਝੂਠ ਸੱਚ ਬੋਲਿਆ ਜਾਂਦਾ, ਮਹਿਸੂਸ ਨਾਲ, ਅਗਲੇ ਦੇ ਫੇਸ ਨਾਲ, ਅਗਲੇ ਦੇ ਹਨਾ।
ਹਾਂ, ਨਹੀਂ ਫੇਸ ਤੋਂ ਪਤਾ ਲੱਗਦਾ ਜੀ ਜਿਹੜੇ ਬੰਦੇ ਦਾ ਨੁਕਸਾਨ ਹੋਇਆ ਜੀ, ਦੇਖੋ ਫੇਸ ਉਹਦਾ ਦੱਸੂਗਾ ਵੀ ਹਾਂ ਇਹ ਬੰਦੇ ਦਾ ਅਸਲ ਨੁਕਸਾਨ ਹੋਏਗਾ, ਹਨਾ।
ਹਾਂ ਹਾਂਜੀ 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 ਹਾਂਜੀ, ਬਾਕੀ ਹਾਂ ਹਾਂਜੀ, ਇਹ ਸਾਰਾ ਆਪਣੇ ਨਾਲ ਖੜੇ ਨੇ ਜੀ ਉਹ।
ਹੂੰ। ਦੇਖੋ ਜਿਵੇਂ ਆਪਾਂ ਕਹਿ ਦਈਏ ਵੀ ਚੋਰੀ ਕੱਖ ਦੀ ਵੀ ਹੈ ਜੀ, ਚੋਰੀ ਲੱਖ ਦੀ ਵੀ ਹੈ, ਹਨਾ, ਚੋਰੀ ਦਾ ਚੋਰੀ ਹੀ ਵੱਜੂਗੀ, ਹਨਾ।
ਹਾਂਜੀ ਹਾਂਜੀ
ਤੇ ਜਿਵੇਂ ਬਾਈ ਦਾ ਗਾਣਾ ਆਇਆ ਲਾਭ ਹੀਰੇ ਦਾ, ਜਦੋਂ ਗਾਣਾ ਆਉਂਦਾ ਹੈਗਾ ਪੂਰਾ ਤਹਿਲਕਾ ਮਚਾ ਦਿੰਦਾ ਹੈ, ਹਨਾ।
ਹਾਂਜੀ ਹਾਂਜੀ।
ਤੇ ਜਿਹੜਾ ਰਾਈਟਰ ਆਪਦੇ ਆਪ ਨੂੰ ਬਾਈ ਕਹਿ ਰਿਹਾ ਹੈਗਾ, ਕਿਹਦੀ ਗੱਲ ਕਰ ਰਹੇ ਤੁਸੀਂ?
ਵਿੱਕੀ ਭੁੱਲਰ।
ਵਿੱਕੀ ਭੁੱਲਰ।
ਹਾਂਜੀ
ਤੇ ਉਹ ਮਤਲਬ ਕਿ ਉਹ ਬਾਈ ਦੀਆਂ ਇੰਟਰਵਿਊ ਹੋਣਾ ਚਾਹੀਦੀਆਂ, ਉਲਟਾ ਤੁਹਾਡੀਆਂ ਇੰਟਰਵਿਊ ਹੋਣ ਲੱਗ ਰਹੀਆਂ ਨੇ। ਮੈਨੂੰ ਲੱਗਦਾ ਵੀ ਇਹ ਤੋਂ ਪਹਿਲਾਂ 5-7 ਇੰਟਰਵਿਊ ਤੁਹਾਡੀਆਂ ਹੋ ਗਈਆਂ ਤੇ ਬਾਕੀ ਮੈਨੂੰ ਲੱਗਦਾ ਵੀ ਹਜੇ ਤੁਸੀਂ ਟਾਈਮ ਦਿੱਤਾ ਹੋਇਆ ਹੈ, ਹਨਾ ਜੀ।
ਹਾਂਜੀ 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 ਹਾਂਜੀ।
ਇਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਕਿਉਂਕਿ ਸਾਰੇ ਜਾਣਦੇ ਨੇ ਬਈ ਆਪਾਂ ਨੇ ਜੋ ਪਿੱਛੇ ਪ੍ਰੋਜੈਕਟ ਕੀਤੇ ਨੇ, ਕੰਮ ਕੀਤਾ ਹਨਾ, ਵੀ ਬੰਦਾ ਸੱਚ ਬੋਲਦਾ ਹਨਾ, ਵੀ ਇਮਾਨਦਾਰ ਆ।
ਠੀਕ ਹੈ ਜੀ,
ਦੇਖੋ ਲੱਖੇ ਸਿਧਾਣੇ ਵਰਗੇ ਵੀ ਆਪਣੇ ਨਾਲ ਖੜੇ ਆ ਹਨਾ, ਸਾਰਿਆਂ ਨੇ ਸਪੋਰਟ ਕੀਤੀ ਹੋਈ ਆ ਵੱਧ ਤੋਂ ਵੱਧ, ਉਹਨਾਂ ਨੂੰ ਵੀ ਪਤਾ।
ਠੀਕ ਹੈ ਜੀ।
ਬਾਕੀ ਤੁਹਾਡੇ ਵਰਗੇ ਵੀਰ ਵੀ ਹਨਾ ਜਾਣਦੇ ਨੇ ਸਾਰੇ।
ਹਾਂਜੀ ਹਾਂਜੀ,
ਤੇ ਬਾਕੀ labh heera ਬਾਈ ਨਾਲ ਗੱਲ ਹੋਈ ਆ, ਉਹਨਾਂ ਨੂੰ ਵੀ ਪਤਾ ਹਨਾ ਵੀ ਬਾਈ ਸੱਚਾ ਹਨਾ। ਬਾਕੀ ਹੋਰ ਵੀ ਸਾਰੇ ਜਿੰਨੇ ਵੀ ਹੈਗੇ ਆ ਸਭ ਨੂੰ ਪਤਾ ਹੈ, ਤਾਂ ਹੀ ਉਹ ਗਾਣਾ ਉਹ ਲਿਖਿਆ ਸ਼ੋਅ ਕਰ ਰਿਹਾ ਹੈ ਨਾ ਉਹਦਾ ਪਾਇਆ ਹੋਇਆ, ਕਮੈਂਟ ਮੇਰੇ ਨਾਂ ਦੇ ਆ ਰਹੇ ਨੇ, ਕਮੈਂਟ ਮੇਰੇ ਨਾਂ ਦੇ ਆ ਰਹੇ ਨੇ, ਜਿਵੇਂ ਕਿ ਚਾਹੇ ਡਿਲੀਟ ਹੀ ਮਾਰੀ ਜਾਂਦੇ ਨੇ, ਪਰ ਕਿੱਥੇ ਕਿੱਥੇ ਡਿਲੀਟ ਮਾਰ ਲੈਣਗੇ ਹਨਾ, ਹਰ ਜਗ੍ਹਾ ਤੇ ਕਮੈਂਟ ਮਾਰ ਰਹੇ ਨੇ, ਇੰਟਰਵਿਊਆਂ ਕਰ ਰਹੇ ਨੇ, ਲਾਈਵ ਹੋ ਕੇ ਪਾ ਰਹੇ ਨੇ, ਵੀਡੀਓ ਬਣਾ ਕੇ ਪਾਈ ਜਾਂਦੇ ਆ ਜਿਹੜੇ ਪਿਆਰ ਕਰਦੇ ਆ।
ਠੀਕ ਹੈ ਜੀ। ਕਮੈਂਟ ਤੁਹਾਡੇ ਨਾਂ ਦੇ ਆ ਰਹੇ ਆ ਵੱਧ। ਹਾਂਜੀ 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 ਹਾਂਜੀ। ਕਿੱਥੇ ਕਿੱਥੇ ਮਾਰ ਲੈਣਗੇ। ਹਾਂ, ਹਾਂਜੀ ਹਾਂਜੀ, ਠੀਕ ਹੈ ਜੀ।
ਬਾਕੀ ਅੱਗੇ ਪਾਉਣਗੇ ਵੀ, ਹਜੇ ਤਾਂ ਸ਼ੁਰੂਆਤ ਹੀ ਹੋਈ ਆ ਹਨਾ।
ਹੂੰ ਹੂੰ, ਠੀਕ ਹੈ, ਠੀਕ ਹੈ।
ਤਾਂ ਇਹ ਚੀਜ਼ ਹੈ ਜੀ, ਜੇ ਆਪਾਂ ਸੱਚੇ ਹਾਂ, ਪਰਮਾਤਮਾ ਨੂੰ ਹਾਜ਼ਰ ਨਾਜ਼ਰ ਮੰਨਦੇ ਹਾਂ, ਠੀਕ ਹੈ ਜੀ, ਤਾਂ ਸਭ ਨੂੰ ਲੱਗਦਾ ਵੀ ਹਾਂ ਯਾਰ ਕੀ ਸੱਚ ਹੈ ਕੀ ਝੂਠ ਹੈ, ਤਾਂ ਲੋਕਾਂ ਤੋਂ ਤਾਂ ਕੁਝ ਨਹੀਂ ਲੁਕਿਆ ਹੁੰਦਾ ਜੀ।
ਕੁਝ ਨਹੀਂ ਲੁਕਿਆ ਹੁੰਦਾ ਜੀ। ਲੋਕ ਤਾਂ ਰੱਬ ਨੇ, ਦੂਜਾ ਰੱਬ ਨੇ।
ਹਾਂਜੀ ਹਾਂ, ਹਾਂਜੀ ਹਾਂਜੀ ਹਾਂ, ਹਾਂਜੀ
ਇਨਸਾਫ ਹੈ ਜਿਹੜਾ ਲੋਕਾਂ ਦੇ ਹੱਥ ਦੇ ਵਿੱਚ ਹੁੰਦਾ ਨਾ। ਜਿੰਨੀ ਕਿ ਦੇਖੋ ਲੋਕ ਸੱਚ ਨੂੰ ਸਪੋਰਟ ਕਰਨਗੇ, ਸੱਚ ਜਿਹੜਾ ਹਮੇਸ਼ਾ ਵਾਸਤੇ ਆਊਗਾ ਵੀ ਸਾਹਮਣੇ, ਹਨਾ।
ਹਾਂਜੀ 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 ਹਾਂਜੀ, ਬਿਲਕੁਲ ਜੀ, ਬਿਲਕੁਲ।
ਝੂਠ ਹੈ ਜਿਹੜਾ, ਝੂਠ ਦੇ ਪੈਰ ਨਹੀਂ ਹੁੰਦੇ ਹੈਗੇ, ਹਨਾ ਜੀ। ਤੇ ਆਡੀਅੰਸ ਜਿੰਨੀ ਵੀ ਆਪਣੇ ਨਾਲ ਜੁੜੀ ਹੋਈ ਹੈ ਮਿੱਤਰੋ, ਆਪਾਂ ਤੁਹਾਨੂੰ ਇੱਕ ਬੇਨਤੀ ਕਰ ਰਹੇ ਹਾਂ ਕਿ ਜਿਹੜੀ ਇੰਟਰਵਿਊ ਕੀਤੀ ਆਪਾਂ ਨੇ ਬਾਈ ਸਤਗੁਰ ਨੰਗਲੇ ਦੀ, ਤੇ ਇਸ ਤੋਂ ਪਹਿਲਾਂ ਵੀ 6 ਮਹੀਨੇ ਪਹਿਲਾਂ ਆਪਾਂ ਇੰਟਰਵਿਊ ਕੀਤੀ ਸੀ, ਉਦੋਂ ਵੀ ਬਾਈ ਨਾਲ ਬਹੁਤ ਗੱਲਾਂ ਬਾਤਾਂ ਸਾਂਝੀਆਂ ਕੀਤੀਆਂ ਸੀਗੀਆਂ। ਤੇ ਅੱਜ ਜਿਹੜੀ ਇੰਟਰਵਿਊ ਹੈ ਇਹ ਸਪੈਸ਼ਲ ਇਹ ਗਾਣੇ ਨੂੰ ਲੈ ਕੇ ਕੀਤੀ ਸੀਗੀ, ਕਿਉਂਕਿ ਇਹਨਾਂ ਕੋਲੇ ਇਸ ਲੈਵਲ ਦਾ ਗਾਣਾ ਤਾਂ ਇਹ ਬਹੁਤ ਛੋਟੀ ਗੱਲ ਆ, ਇਸ ਤੋਂ ਵੱਡੇ ਵੱਡੇ ਬਹੁਤ ਕੁਝ ਲਿਖਿਆ ਪਿਆ, ਕਿਉਂਕਿ ਬਾਈ ਇਤਿਹਾਸ ਬਾਰੇ ਬਹੁਤ ਜਾਣਦਾ, ਬਹੁਤ ਜੁੜਿਆ ਹੋਇਆ ਹੈਗਾ ਬਾਈ। ਮੈਨੂੰ ਲੱਗਦਾ ਵੀ 15 ਸਾਲ ਤੋਂ ਲਗਭਗ ਬਾਈ ਇਹਨਾਂ ਨਾਲ ਜੁੜਿਆ ਹੈਗਾ ਇਤਿਹਾਸ ਨਾਲ, ਬਹੁਤ ਇਤਿਹਾਸ ਫਰੋਲ ਕੇ ਫਿਰ ਗਾਣੇ ਲਿਖਦਾ ਹੈਗਾ। ਬਹੁਤ ਸੁਪਰ ਡੂਪਰ ਹਿੱਟ ਹੋਏ ਨੇ ਜਿਹੜੇ ਪਿਛਲੇ ਗਾਣੇ ਹੋਏ ਆ ਬਾਈ ਦੇ। ਤੇ ਜੇਕਰ ਤੁਹਾਨੂੰ ਵੀ ਇਹ ਇੰਟਰਵਿਊ ਦੇ ਵਿੱਚ ਸੱਚ ਲੱਗ ਰਿਹਾ ਹੈ ਤੇ ਤੁਸੀਂ ਬਾਈ ਸਤਗੁਰ ਨੰਗਲੇ ਨੂੰ ਸਪੋਰਟ ਕਰੋ ਪੂਰੀ, ਕਿਉਂਕਿ ਬਾਈ ਨੇ ਗਾਣਾ ਲਿਖਿਆ ਹੈਗਾ। ਜਦੋਂ ਜਿਵੇਂ ਕਹਿੰਦੇ ਨੇ ਵੀ ਚੋਰੀ ਕੱਖ ਦੀ ਵੀ ਲੱਖ ਦੀ ਵੀ, ਜਦੋਂ ਕਿਸੇ ਦੀ ਚੋਰੀ ਹੁੰਦੀ ਹੈ ਨਾ ਤਾਂ ਉਹਦੇ ਦਿਲ ਤੇ ਜਿਹੜੀ ਬੀਤਦੀ ਹੈ ਉਹ ਉਸ ਬੰਦੇ ਨੂੰ ਪਤਾ ਹੁੰਦੀ ਹੈ। ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ, ਸਪੋਰਟ ਕਰੋ ਬਾਈ ਨੂੰ। ਧੰਨਵਾਦ ਜੀ ਦੋਸਤੋ, ਮਿਲਾਂਗੇ ਕਿਸੇ ਹੋਰ ਨਵੀਂ ਇੰਟਰਵਿਊ ਦੇ ਨਾਲ। Thank you ਜੀ, ਰੱਬ ਰਾਖਾ।